ਅਸੀਂ ਹੁਣ ਤੱਕ ਪੰਜ ਚਲਾਨ ਕਰ ਚੁੱਕੇ ਹਾਂ, ਹਜੇ ਟਾਈਮ ਪਿਆ, ਬਾਕੀ ਹੋਰ ਕਰ ਰਹੇ ਹਾਂ। ਜਿਹੜਾ ਬੰਦਾ ਸ਼ਰਾਬ ਪੀ ਕੇ ਗੱਡੀ ਚਲਾਉਂਦਾ, ਉਹਦੇ ਕੋਲ ਲਾਇਸੈਂਸ ਨਹੀਂ, ਅੱਜ ਉਹਦਾ ਅਸੀਂ ਚਲਾਨ ਕਰਤਾ 5000 ਰੁਪਏ ਦਾ। ਲਾਇਸੈਂਸ ਨਹੀਂ ਬਣਿਆ, ਉਹਦਾ ਚਲਾਨ ਕਰਤਾ, 5000 ਦਾ ਹੋਏਗਾ। ਅਗਲੀ ਵਾਰੀ ਫੇਰ ਕਿਤੇ ਆ ਗਿਆ, ਲਾਇਸੈਂਸ ਨਹੀਂ ਬਣਿਆ, ਉਹਦਾ 10,000 ਦਾ ਹੋ ਜਾਣਾ। ਡਰਿੰਕ ਐਂਡ ਡਰਾਈਵ ਦਾ 5000 ਰੁਪਏ ਦਾ ਹੁੰਦਾ ਡਰਿੰਕਿੰਗ ਦਾ ਫਾਈਨ, ਤੇ 5000 ਜੇ ਨਾਲ ਲਾਇਸੈਂਸ ਨਹੀਂ ਤੇ 5000 ਉਹਨਾਂ ਦਾ, ਅਗਲੀ ਵਾਰੀ ਡਬਲ।
ਹੁਣ Ludhiana ਪੁਲਿਸ ਤੁਹਾਨੂੰ ਨਹੀਂ ਬਖਸ਼ੇਗੀ, ਤੁਹਾਡਾ ਚਲਾਨ ਕੱਟਿਆ ਜਾਵੇਗਾ। ਜੇਕਰ ਤੁਸੀਂ ਡਰਿੰਕ ਕਰਕੇ ਗੱਡੀ ਚਲਾਉਂਦੇ ਹੋ ਤਾਂ ਹੁਣ ਤੁਹਾਡੀ ਖੈਰ ਨਹੀਂ। ਦੱਸ ਦਈਏ ਕਿ Ludhiana ਪੁਲਿਸ ਵੱਲੋਂ ਹੁਣ ਤਿੰਨ ਸਪੈਸ਼ਲ ਨਾਕੇ ਨੇ ਜਿਹੜੇ ਹਫ਼ਤੇ ਦੇ ਵਿੱਚ ਲਗਾਏ ਜਾਣਗੇ, ਜੋ ਕਿ ਖਾਸ ਕਰਕੇ ਡਰਿੰਕ ਐਂਡ ਡਰਾਈਵ ਤੇ ਸ਼ਿਕੰਜਾ ਕੱਸਣ ਦੇ ਲਈ ਨੇ। ਦੱਸ ਦਈਏ ਕਿ ਜੇਕਰ ਸ਼ਰਾਬ ਪੀਤੀ ਹੋਈ ਹੈ ਅਤੇ ਵਿਅਕਤੀ ਗੱਡੀ ਚਲਾ ਰਿਹਾ ਹੈ ਤਾਂ ਉਸ ਨੂੰ 5000 ਰੁਪਏ ਭੁਗਤਾਨ ਕਰਨੇ ਪੈਣਗੇ। ਚਲਾਨ ਹੈ ਜਿਹੜਾ 5000 ਦਾ ਕੱਟਿਆ ਜਾਵੇਗਾ। ਇਸ ਤੋਂ ਇਲਾਵਾ ਜੇਕਰ ਡਰਾਈਵਿੰਗ ਲਾਇਸੈਂਸ ਵੀ ਮੌਜੂਦ ਨਹੀਂ ਹੈ ਕੋਲ ਤਾਂ ਤੁਹਾਨੂੰ ਹੋਰ ਵੀ ਭਾਰੀ ਰਕਮ ਅਦਾ ਕਰਨੀ ਪੈ ਸਕਦੀ ਹੈ। ਸੋ ਦੱਸ ਦਈਏ ਕਿ ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕਰ ਦਿੱਤੀ ਗਈ ਹੈ, ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕੋਈ ਵੀ ਵਿਅਕਤੀ ਹੈ ਜਿਹੜਾ ਨਿਯਮਾਂ ਦੀ ਉਲੰਘਣਾ ਕਰਦਾ ਵੇਖਿਆ ਗਿਆ ਤਾਂ ਉਸ ਖਿਲਾਫ ਹੁਣ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇਗੀ। ਕਿਸੇ ਦੀ ਵੀ ਨਹੀਂ ਸੁਣੀ ਜਾਵੇਗੀ ਅਤੇ ਨਾ ਹੀ ਕੋਈ ਬਖਸ਼ਿਆ ਜਾਵੇਗਾ। ਸੋ Ludhiana ਵਾਲਿਓ, ਸੁਚੇਤ ਹੋ ਜਾਵੋ। ਜੇਕਰ ਤੁਸੀਂ ਵਾਹਨ ਚਲਾ ਰਹੇ ਹੋ, ਚਾਹੇ ਉਹ ਦੋ ਪਹੀਆ ਨੇ, ਚਾਰ ਪਹੀਆ ਵਾਹਨ ਨੇ, ਤੁਹਾਡੇ ਕੋਲ ਸਾਰੇ ਡਾਕੂਮੈਂਟੇਸ਼ਨ ਕੰਪਲੀਟ ਹੋਣੀ ਤੁਹਾਡੀ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਤੁਹਾਨੂੰ ਭਾਰੀ ਜੁਰਮਾਨਾ ਹੈ ਜਿਹੜਾ ਲੱਗ ਸਕਦਾ ਹੈ।
8 ਤੋਂ 11 ਸਾਡਾ ਨਾਕਾ ਰੇਲਵੇ ਸਟੇਸ਼ਨ ਜ਼ੋਨ 1 ਵੱਲੋਂ। ਅਸੀਂ ਹੁਣ ਤੱਕ ਪੰਜ ਚਲਾਨ ਕਰ ਚੁੱਕੇ ਹਾਂ, ਹਜੇ ਟਾਈਮ ਪਿਆ, ਬਾਕੀ ਹੋਰ ਕਰ ਰਹੇ ਹਾਂ।
ਕੀ ਕੀ ਹਦਾਇਤਾਂ ਦੇ ਰਹੇ ਹੋ?
ਹਦਾਇਤਾਂ ਕੀ ਦੇ ਰਹੇ ਹਾਂ, ਅਸੀਂ ਤਾਂ ਪਹਿਲਾਂ ਵੀ ਮੀਡੀਆ ਦੇ ਥਰੂ, ਅਖਬਾਰਾਂ ਦੇ ਥਰੂ ਮੈਸੇਜ ਲਾਇਆ ਸੀ, ਡਰਿੰਕ ਐਂਡ ਡਰਾਈਵ ਜਦੋਂ ਤੁਸੀਂ ਕਰਨੀ ਆ, ਜੋ ਡਰਿੰਕ ਕਰਨੀ ਤੇ ਘਰੇ ਬਹਿ ਕੇ ਕਰੋ ਜਾਂ ਆਪਣਾ ਡਰਾਈਵਰ ਨਾਲ ਰੱਖੋ। ਡਰਿੰਕ ਕਰਕੇ ਤੁਸੀਂ ਗੱਡੀ ਚਲਾਓਗੇ, ਨਾਲੇ ਤਾਂ ਆਪਣੀ ਜਾਨ ਖਤਰੇ 'ਚ ਪਾਓਗੇ, ਨਾਲੇ ਦੂਸਰੇ ਦੀ ਪਾਓਗੇ। ਇਸ ਕਰਕੇ ਫਿਰ ਇਹਨਾਂ ਤੇ ਥੋੜ੍ਹੀ ਜਿਹੀ ਸਖਤਾਈ ਕੀਤੀ ਹੋਈ ਆ। ਹਫ਼ਤੇ ਦੇ ਵਿੱਚ ਅਸੀਂ ਤਿੰਨ ਵਾਰੀ ਨਾਕੇ ਡਰਿੰਕ ਐਂਡ ਡਰਾਈਵ ਦੇ ਲਾਉਂਦੇ ਆ।
ਤੇ ਆਪਣਾ ਕਰੇ ਕਿੰਨਾ ਫਾਈਨ, ਕੀ ਫਾਈਨ ਕਿੰਨਾ ਦਾ ਹੈ?
ਡਰਿੰਕ ਐਂਡ ਡਰਾਈਵ ਦਾ 5000 ਰੁਪਏ ਦਾ ਹੁੰਦਾ ਡਰਿੰਕਿੰਗ ਦਾ ਫਾਈਨ, ਤੇ 5000 ਜੇ ਨਾਲ ਲਾਇਸੈਂਸ ਨਹੀਂ ਤੇ 5000 ਉਹਨਾਂ ਦਾ, ਅਗਲੀ ਵਾਰੀ ਡਬਲ। ਜਿਹੜਾ ਬੰਦਾ ਸ਼ਰਾਬ ਪੀ ਕੇ ਗੱਡੀ ਚਲਾਉਂਦਾ, ਉਹਦੇ ਕੋਲ ਲਾਇਸੈਂਸ ਨਹੀਂ, ਅੱਜ ਉਹਦਾ ਅਸੀਂ ਚਲਾਨ ਕਰਤਾ 5000 ਰੁਪਏ ਦਾ। ਅਗਲੀ ਵਾਰੀ ਉਹ ਫੇਰ ਸਾਡੇ ਕੋਲ ਕਿਸੇ ਵੀ ਨਾਕੇ ਦੇ ਵਿੱਚ ਫੜਿਆ ਗਿਆ, ਅਗਲੀ ਵਾਰੀ ਉਹਦਾ 10,000 ਹੋ ਜਾਣਾ, ਡਬਲ ਹੋ ਜਾਣਾ। ਜਿਹੜਾ ਇੱਕ ਵਾਰੀ ਕੋਈ ਗਲਤੀ ਕਰਦਾ ਕਿਸੇ ਵੀ ਮਤਲਬ ਟ੍ਰੈਫਿਕ ਦੇ ਵਿੱਚ, ਉਹਦਾ ਲਾਇਸੈਂਸ ਨਹੀਂ ਬਣਿਆ, ਉਹਦਾ ਚਲਾਨ ਕਰਤਾ, 5000 ਦਾ ਹੋਏਗਾ। ਅਗਲੀ ਵਾਰੀ ਫੇਰ ਕਿਤੇ ਆ ਗਿਆ, ਲਾਇਸੈਂਸ ਨਹੀਂ ਬਣਿਆ, ਉਹਦਾ 10,000 ਦਾ ਹੋ ਜਾਣਾ। ਇਦਾਂ ਹੀ ਡਰਿੰਕਿੰਗ ਦਾ 5000 ਦਾ ਫਾਈਨ ਆ, ਡਬਲ 10,000 ਰੁਪਏ ਦਾ। ਮੈਸੇਜ ਤਾਂ ਜੀ ਤੁਹਾਡੇ ਥਰੂ ਵੀ ਦੇ ਰਹੇ ਹਾਂ, ਪਹਿਲਾਂ ਵੀ ਦੇ ਰਹੇ ਹਾਂ, ਤਾਂ ਹੁਣ ਫੇਰ ਬੇਨਤੀ ਕਰ ਰਹੇ ਹਾਂ ਵੀ ਜੇ ਤੁਹਾਡਾ ਦਿਲ ਕਰਦਾ ਡਰਿੰਕ ਕਰਨ ਨੂੰ ਤਾਂ ਆਰਾਮ ਨਾਲ ਘਰੇ ਬਹਿ ਕੇ ਕਰੋ, ਆਪਣੀ ਤੇ ਦੂਸਰਿਆਂ ਦੀ ਜਾਨ ਨੂੰ ਖਤਰੇ 'ਚ ਨਾ ਪਾਓ। ਜੇ ਤੁਸੀਂ ਨਹੀਂ ਰਹਿ ਸਕਦੇ ਤਾਂ ਘੱਟੋ ਘੱਟ ਆਪਣਾ ਪ੍ਰਾਈਵੇਟ ਡਰਾਈਵਰ ਰੱਖੋ। ਜੇ ਕਿਤੇ ਤੁਸੀਂ ਰੈਸਟੋਰੈਂਟ 'ਚ ਜਾਂ ਹੋਟਲ 'ਚ ਵਗੈਰਾ ਪੀਣੀ ਆ, ਪੀ ਕੇ ਘਰ ਆਉਣਾ ਤੇ ਪ੍ਰਾਈਵੇਟ ਡਰਾਈਵਰ ਰੱਖੋ, ਤੇ ਉਹ ਤੁਹਾਡੀ ਵੀ ਸੇਫਟੀ ਹੈ, ਪਬਲਿਕ ਦੀ ਸੇਫਟੀ ਹੈ। Thank you.
Ludhiana live ਲਈ ਸੰਜੇ ਸੇਤੀਆ ਦੀ ਰਿਪੋਰਟ।